ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਪ੍ਰਵੇਸ਼ ਚੌਹਾਨ, Chandigarh News Hub ਦੇ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ। ਅੱਜ Chandigarh ਵਿੱਚ 84 ਤੋ ਬਾਦ ਚੌਪਾਲ ਦੀ ਮੂਲ ਸੀਰੀਜ਼ ਦਾ ਅੱਜ ਟ੍ਰੇਲਰ ਵਿਖਾਇਆ ਗਿਆ। 84 ਤੋ ਬਾਦ ਦੇ ਟ੍ਰੇਲਰ ਦੀ ਸਫਲਤਾ ਤੋਂ ਬਾਅਦ ਇਹ ਮੂਲ ਸੀਰੀਜ਼ 14 ਅਗਸਤ ਤੇ ਪ੍ਰਮੁੱਖ OTT platform ਚੌਪਾਲ ਤੇ ਸਟ੍ਰੀਮ ਹੋਵੇਗੀ। ਇਹ ਸੀਰੀਜ਼, ਜੋ 14 ਅਗਸਤ ਨੂੰ ਸਿਰਫ ਚੌਪਾਲ ਤੇ ਪ੍ਰਸਾਰਿਤ ਹੋਵੇਗੀ, ਇੱਕ ਨਕਲੀ ਪੁਲਿਸ ਇੰਸਪੈਕਟਰ ਐਨਕਾਊਂਟਰ ਦੀ ਹੈਰਾਨ ਕਰਨ ਵਾਲੀ ਇਹ ਸੱਚੀ ਕਹਾਣੀ ਨੂੰ ਦਰਸਾਉਂਦੀ ਹੈ। ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਇੱਕ ਝਲਕ।
ਓਕੇ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਾਹ ਚੂਹ ਪੀ ਲਈ? ਹਾਂਜੀ। Okay, great. ਸੋ ਜਿੱਥੋਂ ਤੱਕ ਮੇਰਾ ਸਵਾਲ ਹੈ, ਇਸ ਸੀਰੀਜ਼ ਨਾਲ, ਇਹ ਚੌਪਾਲ ਦੇ ਨਾਲ ਮੇਰੀ ਦੂਸਰੀ ਵੈਬ ਸੀਰੀਜ਼ ਹੈ। ਸੋ ਇਸ ਤੋਂ ਪਹਿਲਾਂ ਸਰਪੰਚੀ ਇੱਕ ਸੀਰੀਜ਼ ਹੈ ਜਿਹੜੀ ਚੌਪਾਲ ਦੇ ਉੱਪਰ ਕਾਫੀ ਮਕਬੂਲ ਹੋਈ, ਕਾਫੀ ਲੋਕਾਂ ਨੇ ਪਸੰਦ ਕੀਤੀ। ਸੋ ਮੇਰੀ ਜਿਹੜੀ ਜਰਨੀ ਹੈ, ਬਹੁਤੇ ਤੁਹਾਡੇ ਤੋਂ ਜਾਣਦੇ ਆ, ਕਲਸੀ ਸਾਹਿਬ ਨੂੰ ਪਤਾ ਹੈ ਕਿ ਸਾਡਾ ਹੱਕ ਤੋਂ ਮੈਂ ਬਤੌਰ ਕਲਾਕਾਰ ਸ਼ੁਰੂ ਹੋਇਆ ਸੀਗਾ। ਸੋ ਮੈਂ ਸਾਰੇ ਕੰਮਕਾਰ ਜ਼ਿੰਦਗੀ ਦੇ ਜਿਹੜੇ ਹੁੰਦੇ ਆ, ਪੈਸੇ ਕਮਾਉਣ ਵਾਲੇ, ਕਮਾ ਕਮੂ ਕੇ, ਬਿਜ਼ਨਸ ਸੈੱਟ ਕਰਕੇ, ਵਿਆਹ ਵਿਊਹ ਕਰਕੇ, ਸਾਰੇ ਕੰਮ ਕਰਕੇ 39 ਸਾਲ ਦੀ ਉਮਰ 'ਚ ਫੈਸਲਾ ਕੀਤਾ ਕਿ ਯਾਰ ਐਕਟਰ ਬਣਦੇ ਆ, ਇਹ ਤਮੰਨਾ ਰਹਿ ਗਈ ਸੀ ਜ਼ਿੰਦਗੀ 'ਚ। ਤੇ 39 ਸਾਲ ਦੀ ਉਮਰ ਦੇ ਵਿੱਚ ਜਾ ਕੇ ਮੈਂ ਇਸ ਲਾਈਨ ਦੇ ਵਿੱਚ ਐਂਟਰ ਕੀਤਾ ਤੇ ਹੁਣ ਤਕਰੀਬਨ ਮੈਨੂੰ 12 ਕੁ ਸਾਲ ਹੋ ਗਏ ਨੇ। ਸਾਡਾ ਹੱਕ 2013 ਚ ਆਈ ਸੀ। ਸੋ ਸਾਡਾ ਹੱਕ ਵਾਲਾ ਜਿਹੜਾ ਕਰੈਕਟਰ ਸੀਗਾ ਕਰਤਾਰ ਸਿੰਘ ਬਾਜ, ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਇਹ ਮੈਨੂੰ ਬਾਗੜ ਸਿੰਘ ਬਣਾਇਆ ਇਹਦੇ ਵਿੱਚ, ਮਤਲਬ ਟੋਟਲੀ ਆਪੋਜ਼ਿਟ ਤੇ ਟੋਟਲੀ ਕੰਟਰਾਸਟ ਇਹ ਹੈਗਾ। ਸੋ ਮੇਰਾ ਬਤੌਰ ਕਲਾਕਾਰ ਜਿਹੜੀ ਜਰਨੀ ਸੀਗੀ, ਉਸ ਤੋਂ ਬਾਅਦ ਇੱਕ ਨੈਗੇਟਿਵ ਕਰੈਕਟਰ ਮੈਂ ਸ਼ਰੀਕ ਦੇ ਵਿੱਚ ਕੀਤਾ ਸੀਗਾ, ਜਿਹਦੇ ਕਰਕੇ ਮੈਨੂੰ ਨੈਗੇਟਿਵ ਕਰੈਕਟਰਸ ਦੀਆਂ ਬਹੁਤ ਸਾਰੀਆਂ ਫਿਰ ਆਫਰਸ ਆਈਆਂ ਤੇ ਮੈਂ ਉਹ ਵੀ ਕਰਨੇ ਸ਼ੁਰੂ ਕਰਤੇ। ਸੋ ਮੈਨੂੰ ਲੱਗਦਾ ਕਿ ਮੈਂ ਬੜਾ ਲੱਕੀ ਹਾਂ, ਖੁਸ਼ਕਿਸਮਤ ਹਾਂ ਕਿ ਪਤੰਗਾ ਸਾਹਿਬ ਮੇਰੇ ਡਾਇਰੈਕਟਰ ਤੇ ਚੌਪਾਲ ਦੀ ਟੀਮ ਤੇ ਸਾਡੇ ਸਾਰੇ ਪ੍ਰੋਡਿਊਸਰਸ ਤੇ ਇਹਨਾਂ ਨੇ ਮੈਨੂੰ ਇਸ ਕਿਰਦਾਰ ਦੇ ਲਈ ਚੁਣਿਆ। ਸੋ ਜਦੋਂ ਸਕ੍ਰਿਪਟ ਸੁਣੀ ਸੀ ਮੈਂ ਤੇ ਮੇਰੀ ਤਮੰਨਾ ਤਾਂ ਹਜੇ ਮੈਨੂੰ ਲੱਗਦਾ ਜ਼ਿਆਦਾ ਐਕਟਰਾਂ ਦੀ ਹੁੰਦੀ ਹੈ, ਤੇ ਮੇਰੀ ਖਾਸ ਤੌਰ ਤੇ ਤਮੰਨਾ ਸੀ ਕਿ ਮੈਂ ਪੋਜ਼ਿਟਿਵ ਕਰੈਕਟਰ ਕਰਾਂ। ਖਾਸ ਤੌਰ ਤੇ ਇਹ ਜਿਹੜਾ ਦੌਰ ਹੈ, 84 ਵਾਲਾ ਦੌਰ ਹੈ, ਕਿਉਂਕਿ ਮੈਂ ਅੰਮ੍ਰਿਤਸਰ ਇਲਾਕੇ ਦਾ ਹੈਗਾ, ਉੱਥੇ ਸੁਲਤਾਨਵਿੰਡ ਪਿੰਡ ਮੇਰੇ ਨਾਨਕੇ ਸੀਗੇ ਤੇ ਮੇਰਾ ਤਕਰੀਬਨ 10-12 ਸਾਲ ਦਾ ਜਿਹੜਾ ਉਹ ਦਹਾਕਾ ਸੀਗਾ, ਜਿਹਨੂੰ ਆਪਾਂ ਖੂਨੀ ਦਹਾਕਾ ਕਹਿੰਦੇ, ਮੈਂ ਉੱਥੇ ਹੀ ਸੀਗਾ। ਸੋ I have seen ਕਿ ਕੀ ਕੁਝ ਹੋਇਆ, ਕਿੱਦਾਂ ਆਪਣੇ ਨੌਜਵਾਨਾਂ ਦੀ ਕਤਲੋਗਾਰਤ ਹੋਈ। ਹਰ ਦੋਨੋਂ ਧਿਰਾਂ ਦੇ ਵਿੱਚ ਚੰਗੇ ਮਾੜੇ ਬੰਦੇ ਸੀਗੇ, ਪੁਲਸੀਏ ਚੰਗੇ ਵੀ ਸੀਗੇ, ਜਿੱਦਾਂ ਆਪਣਾ ਸੁਖਦੇਵ ਬਰਨਾਲਾ ਭਾਈ ਨੇ ਦੱਸਿਆ, ਬਹੁਤ ਸਾਰੇ ਆਪਣੇ ਸਾਹਮਣੇ ਐਗਜ਼ਾਮਪਲਸ ਹੈਗੀਆਂ ਨੇ, ਮਾੜੇ ਵੀ ਸੀਗੇ।
ਜ਼ਿਆਦਾਤਰ ਮਾੜੇ ਸੀ ਮੈਂ ਕਹੂੰਗਾ, ਜੋ ਮੈਂ ਦੇਖਿਆ ਆ। ਹੁਣ ਵੀ ਆਪਾਂ ਦੇਖਿਆ ਕਿ ਪਿਛਲੇ 10-15 ਸਾਲ ਪਹਿਲਾਂ, 10-12 ਦਿਨ ਪਹਿਲਾਂ ਇੱਕ ਕੇਸ ਵੀ ਸਾਹਮਣੇ ਆਇਆ ਕਿ ਕੋਈ 7 ਜਿਹੜੇ ਸੀਗੇ ਨੌਜਵਾਨ ਮਾਰੇ ਹੋਏ ਸੀ ਐਨਕਾਊਂਟਰ 'ਚ, ਤੇ ਉਹਦੇ ਐਸਐਸਪੀ ਤੇ ਡੀਐਸਪੀ ਤੇ ਬਾਕੀ 10 ਬੰਦਿਆਂ ਨੂੰ ਹੁਣ ਜਾ ਕੇ 32 ਸਾਲ ਬਾਅਦ ਸੀਬੀਆਈ ਕੋਰਟ ਨੇ ਸਜ਼ਾਵਾਂ ਦਿੱਤੀਆਂ। ਸੋ ਇਹ ਸਾਰਾ ਕੁਝ ਆਪਣੀ ਪੰਜਾਬ ਦੀ ਧਰਤੀ ਦੇ ਉੱਪਰ ਵਾਪਰਿਆ, ਜੋ ਤੁਸੀਂ ਇਸ ਵੈਬ ਸੀਰੀਜ਼ ਦੇ ਵਿੱਚ ਦੇਖੋਗੇ। ਕੋਈ ਵੀ ਚੀਜ਼ ਤੁਹਾਨੂੰ ਇਦਾਂ ਨਹੀਂ ਲੱਗੂਗੀ ਕਿ ਯਾਰ ਆਹ ਕੀ ਦਿਖਾਤਾ, ਇਦਾਂ ਤਾਂ ਹੋਇਆ ਨਹੀਂ ਸੀ। ਸੋ ਕਈ ਲੋਕ ਇਹ ਕਹਿ ਦਿੰਦੇ ਆ ਕਿ ਜਦੋਂ ਆਪਾਂ 84 ਦੀ ਜਾਂ ਉਸ ਦੌਰ ਦੀ ਗੱਲ ਕਰਦੇ ਆ ਕਿ ਯਾਰ ਪੁਰਾਣੇ ਜ਼ਖਮਾਂ ਨੂੰ ਨਾ ਕੁਰੇਦੋ, ਪਰ ਮੈਨੂੰ ਲੱਗਦਾ ਮੇਰੀ ਹਮੇਸ਼ਾ ਇਹ ਸੋਚ ਹੁੰਦੀ ਹੈ ਕਿ ਯਾਰ ਜੇ ਹਿਸਟਰੀ ਨੂੰ ਆਪਾਂ ਪੜ੍ਹਾਂਗੇ ਨਹੀਂ, ਵਾਚਾਂਗੇ ਨਹੀਂ, ਹਿਸਟਰੀ ਦਾ ਆਪਾਂ ਐਨਾਲਾਈਜ਼ ਨਹੀਂ ਕਰਾਂਗੇ, ਆਪਾਂ ਜੇ ਉੱਤੋਂ ਕੁਝ ਸਿੱਖਾਂਗੇ ਨਹੀਂ ਕਿ ਕਿਉਂ ਹੋਇਆ, ਕਿਉਂ ਹੁਣ ਉਹ ਪੁਲਸੀਏ ਵੀ ਪਛਤਾਉਂਦੇ ਨੇ ਜਿਨ੍ਹਾਂ ਨੇ ਬਹੁਤ ਕੁਝ ਉਸ ਵੇਲੇ ਗੁਨਾਹ ਕੀਤੇ, ਕਈਆਂ ਨੂੰ ਸਜ਼ਾਵਾਂ ਮਿਲੀਆਂ, ਬਹੁਤ ਸਾਰਿਆਂ ਨੂੰ ਨਹੀਂ ਮਿਲੀਆਂ। ਉਵੇਂ ਹੀ ਇਸ ਦੁਨੀਆ ਦੇ ਉੱਤੋਂ ਰਿੜਕ ਰਿੜਕ ਕੇ ਵੀ ਕਈ ਮਰੇ ਜਿਨ੍ਹਾਂ ਦੇ ਕੇਸ ਆਪਾਂ ਨੂੰ ਪਤਾ ਲੱਗਦੇ ਰਹਿੰਦੇ ਆ। ਸੋ ਉਹ ਜਿਹੜਾ ਦੌਰ ਸੀਗਾ, ਮੈਨੂੰ ਲੱਗਦਾ ਕਿ ਉਹ ਦੌਰ ਇੱਕ ਹਿਸਟਰੀ ਦਾ ਇੱਕ ਚੈਪਟਰ ਬਣ ਗਿਆ ਹੈ। ਜਿਵੇਂ ਨਿਤਿਨ ਵੀਰ ਦੱਸ ਰਿਹਾ ਸੀਗਾ ਕਿ ਇਹ ਉਹ ਪੰਨੇ ਨੇ, ਮਤਲਬ ਖੁਸ਼ੀ ਨਾਲ ਤਾਂ ਨਹੀਂ ਸਾਡਾ ਜੀ ਕਰਦਾ ਕਿ ਇੱਥੇ ਆਪਾਂ ਰੀਵਿਜ਼ਿਟ ਕਰੀਏ, ਉਹ ਦੌਰ ਨੂੰ ਯਾਦ ਕਰੀਏ, ਪਰ ਆਪਾਂ ਭੁਲਾ ਵੀ ਨਹੀਂ ਸਕਦੇ। ਸੋ ਆਪਾਂ ਮਤਲਬ ਜੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਬੰਦ ਕਰ ਲਏ ਤਾਂ ਬਚਦਾ ਨਹੀਂ ਉਹ। ਸੋ ਆਪਾਂ ਜੇ ਕਬੂਤਰ ਬਣ ਕੇ ਅੱਖਾਂ ਬੰਦ ਕਰਾਂਗੇ, ਕਈ ਸਰਕਾਰਾਂ ਨੇ ਵੀ ਸਾਨੂੰ ਪਿੱਛੇ ਮੱਤਾਂ ਦਿੰਦੀਆਂ ਰਹੀਆਂ ਕਿ ਯਾਰ ਤੁਸੀਂ ਬੰਦ ਕਰੋ, ਭੁੱਲ ਜਾਓ ਪੁਰਾਣਾ ਦੌਰ, ਪਰ ਇਹ ਹਮੇਸ਼ਾ ਸਾਹਮਣੇ ਆ ਜਾਂਦਾ ਹੈ, ਇਹ ਕਿਉਂਕਿ ਪੰਜਾਬ ਦੀ ਹਿਸਟਰੀ ਹੈ। ਸੋ ਇਹਨੇ ਗਾਹੇ ਬਗਾਹੇ ਸਾਹਮਣੇ ਆਉਣਾ ਹੀ ਆ। ਸਾਡਾ ਇਹਦੇ 'ਚ ਕੋਈ ਦਾਅਵਾ ਨਹੀਂ ਕਿ ਸਾਡਾ ਇੱਕ ਹਿਸਟੋਰੀਕਲ ਡਾਕੂਮੈਂਟ ਹੈ, ਅਸੀਂ ਬਿਲਕੁਲ ਫਿਕਸ਼ਨ ਬੇਸਡ ਇੱਕ ਕਹਾਣੀ ਜਰਨੈਲ ਭਾਈ ਨੇ ਲਿਖੀ ਸੀ, ਪਤੰਗਾ ਸਾਹਿਬ ਨੇ ਉਹਨੂੰ ਡਾਇਰੈਕਟ ਕੀਤਾ। ਜਰਨੈਲ ਭਾਜੀ ਆ ਗਏ, ਪਹਿਲਾਂ ਤਾਂ ਉਹਨਾਂ ਲਈ ਤਾੜੀਆਂ ਬਹੁਤ ਬਹੁਤ। ਸ਼ੇਰਾ ਜੀ welcome. ਬਹੁਤ ਵਧੀਆ। ਇਹ ਜਰਨੈਲ ਭਾਜੀ ਨੂੰ ਦੇਖ ਕੇ ਤੁਹਾਨੂੰ ਇਸ ਸੀਰੀਜ਼ ਵਿੱਚ ਨਾ ਬਹੁਤ ਸਾਰੇ ਬੰਦੀ ਸਿੰਘ ਯਾਦ ਆਉਣਗੇ। ਸੋ ਬਹੁਤ ਹੀ ਖਾਸ ਤੇ ਬਹੁਤ ਹੀ ਵਧੀਆ ਭੂਮਿਕਾ, ਮੇਰੇ ਖਿਆਲ ਨਾਲ ਜਰਨੈਲ ਭਾਈ ਦੀ ਜ਼ਿੰਦਗੀ ਦਾ ਬੈਸਟ ਰੋਲ ਜਿਹੜਾ ਹੈ ਇਸ ਵੈਬ ਸੀਰੀਜ਼ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਰਾਹੀਂ ਤੁਸੀਂ ਦੇਖੋਗੇ। ਸੋ
ਤੋਂ ਪਹਿਲਾਂ ਜਿੰਨੇ ਲੋਕਾਂ ਨੇ ਵੀ ਇੱਥੇ ਗੱਲ ਕੀਤੀ, ਜਿਨ੍ਹਾਂ ਨੇ ਵੀ ਗੱਲਬਾਤ ਕੀਤੀ, ਇੱਕ ਨਾਮ ਜਿਹੜਾ ਸੀ ਨਾ ਉਹ ਬੜਾ ਕਾਮਨ ਸੀਗਾ, ਉਹ ਨਾਮ ਹੈ ਜਰਨੈਲ ਭਾਜੀ ਦਾ। ਇਹ ਸਾਡੇ ਸਾਰਿਆਂ ਵੱਲੋਂ ਇੱਕ ਸਪੈਸ਼ਲ thanks ਹੈ ਇਸ ਬੰਦੇ ਨੂੰ। ਇੱਕ ਵਾਰ ਜ਼ੋਰਦਾਰ ਤਾਲੀਆਂ ਮਾਰ ਦਿਓ ਭਾਜੀ ਲਈ। ਮੈਨੂੰ ਲੱਗਦਾ ਜੇ ਜਰਨੈਲ ਭਾਜੀ ਨਾ ਹੁੰਦੇ ਤੇ ਇਹ ਕਹਾਣੀ ਨਹੀਂ ਹੋਣੀ ਸੀ, ਜੇ ਕਹਾਣੀ ਨਹੀਂ ਹੁੰਦੀ ਤੇ ਸਾਡੇ ਡਾਇਰੈਕਟਰ ਪਤੰਗਾ ਸਾਹਿਬ ਨਹੀਂ ਹੁੰਦੇ, ਤੇ ਬਾਕੀ ਕੜੀਆਂ ਤਾਂ ਫਿਰ ਨਾਲ ਨਾਲ ਜੁੜੀਆਂ। ਜਰਨੈਲ ਭਾਜੀ ਇੱਕ ਐਸੀ ਸ਼ਖਸੀਅਤ ਹੈ ਜੀ, ਅਸੀਂ ਸਾਰੇ ਇਹਨਾਂ ਨੂੰ ਜਾਣਦੇ ਹਾਂ। ਜਦੋਂ ਇਹ ਸਟੋਰੀ ਲੈ ਕੇ ਆਏ ਸਾਡੇ ਕੋਲ ਤੇ ਸਾਨੂੰ ਬਹੁਤ ਸਾਰੇ ਡਾਊਟ ਸੀਗੇ ਕਿ ਇਹ ਸਟੋਰੀ ਕਿੱਦਾਂ ਨਿਭਾਈ ਜਾਏਗੀ, ਇਹ ਬਹੁਤ ਸੈਂਸਿਟਿਵ ਟੌਪਿਕ ਹੈ, ਕਿਤੇ ਇਹ ਜਿਵੇਂ ਇੱਕ ਸਿੰਪਲ ਭਾਸ਼ਾ 'ਚ ਕਾਮਨ ਬੰਦੇ ਲਈ ਕਹਾਂ ਇਹ ਬੋਰਿੰਗ ਤਾਂ ਨਹੀਂ ਹੋ ਜਾਏਗੀ। ਪਰ ਜਦੋਂ ਤੁਸੀਂ ਸੀਰੀਜ਼ ਦੇਖੋਗੇ, ਤੁਸੀਂ ਹਮੇਸ਼ਾ ਉਹ ਕਹਿੰਦੇ ਨਾ ਵੀ you will always be on your toes.
ਇਹ ਤੁਹਾਨੂੰ ਇੰਨੀ ਐਕਸਾਈਟ ਕਰੇਗੀ ਇਹ ਚੀਜ਼। ਔਰ ਜੇ ਇਹ ਪ੍ਰੋਜੈਕਟ ਅੱਜ ਸਾਡਾ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ, ਉਹ ਇੱਕ ਇਨਸਾਨ ਕਾਰਨ, ਉਹ ਨੇ ਜਰਨੈਲ ਭਾਜੀ। Thank you so much ਭਾਜੀ, thank you so much. ਜਰਨੈਲ ਭਾਜੀ ਨੇ ਬਹੁਤ ਸਾਰੇ ਪੌਦੇ ਲਾਏ ਹਜੇ ਤੱਕ, ਉਹਨਾਂ ਚੋਂ ਇੱਕ ਪੌਦਾ ਹੈ ਜੀ ਸਾਡਾ 84 ਤੋਂ ਬਾਦ। ਸੋ ਜੇ ਇਜਾਜ਼ਤ ਹੋਏ ਸਾਰਿਆਂ ਦੀ, ਅਸੀਂ ਟ੍ਰੇਲਰ ਦਿਖਾਈਏ ਜੀ।
ਸਾਹ ਲੈਣ ਨੂੰ। इस हवा में दम घुटा है कईयों का। मैंने तो ये भी सुना है, इस हवा में खून है।
ਤੁਹਾਡੇ ਰਹਿਣ ਲਾਇਕ ਮਾਹੌਲ ਠੀਕ ਕਰ ਰਹੇ ਹਾਂ। ਇੱਕ ਅੱਤਵਾਦੀ ਸੀ, ਮਾਰ ਲਿਆ।
ਤੂੰ ਇਹ ਚੱਕਿਆ ਨਾ ਮੇਰੇ ਭਰਾ ਨੂੰ, ਦੱਸ ਕਿੱਥੇ ਹੋ?
ਪੰਜਾਬ ਦੀ ਪੁਲਿਸ ਆਪਣੇ ਮੋਢਿਆਂ ਤੇ ਫੀਤੀਆਂ ਲਵਾਉਣ ਲਈ ਸਾਡੇ ਨੌਜਵਾਨਾਂ ਨੂੰ ਕਾਲਜਾਂ ਚੋਂ ਬਿਨਾਂ ਕਿਸੇ ਕਸੂਰੋਂ ਚੁੱਕ ਕੇ ਲੈ ਜਾਂਦੀ ਏ ਤੇ ਉਹਨਾਂ ਦੀਆਂ ਲਾਸ਼ਾਂ ਕਦੇ ਪੈਲੀਆਂ ਚੋਂ ਮਿਲਦੀਆਂ, ਕਦੇ ਸੂਇਆਂ ਚੋਂ ਮਿਲਦੀਆਂ, ਕਦੇ ਹਵੀਆਂ ਚੋਂ ਮਿਲਦੀਆਂ। ਮੈਨੂੰ ਦੱਸੋ ਵੀ ਇਹ ਕਿੱਥੋਂ ਦਾ ਇਨਸਾਫ ਹੈ?
ਉਹ ਬਾਗੜਾ, ਨਿਸ਼ਾਨਾ ਪੱਕਾ ਕਰਕੇ ਲਾਈਂ। ਜੇ ਮੈਂ ਪੈਲੀ ਦੀ ਵੱਟ ਟੱਪ ਗਿਆ ਨਾ, ਤੇਰੇ ਲਈ ਵਾਪਸ ਜ਼ਰੂਰ ਆਉਂਗਾ।
ਵਿਚਾਰਾਂ ਦੀ ਆਜ਼ਾਦੀ ਇੱਕ ਕਨਸਟੀਟਿਊਸ਼ਨਲ ਰਾਈਟ ਹੈ ਸਭ ਨੂੰ। ਤੁਸੀਂ ਸਿਰਫ ਇੱਕ ਸਪੀਚ ਪਿੱਛੇ ਮੁੰਡਾ ਚੁੱਕ ਲਿਆ।
ਹਰ ਮਹੀਨੇ ਤੁਹਾਡੇ ਕਾਲਜ ਚੋਂ ਦੋ ਤੋਂ ਤਿੰਨ ਮੁੰਡੇ ਅੱਤਵਾਦੀ ਲਹਿਰ 'ਚ ਸ਼ਾਮਲ ਹੋ ਰਹੇ ਆ।
ਵਿਦਿਆਰਥੀ ਬਾਹਰੋਂ ਵੀ ਸਿੱਖ ਕੇ ਆਉਂਦੇ ਨੇ, ਇਹਦੀ ਸਾਡੀ ਕੋਈ ਜ਼ਿੰਮੇਵਾਰੀ ਥੋੜ੍ਹੀ ਹੈ।
ਮਾਹੌਲ ਦੇਖਿਆ ਬਾਹਰ? ਇਸੇ ਮਾਹੌਲ ਚੋਂ ਕੱਢਣ ਲਈ ਇਹਨੂੰ ਬਾਹਰ ਭੇਜਿਆ, ਇਹ ਵਾਪਸ ਆ ਗਿਆ ਉੱਥੇ।
ਫਿਰ ਬਾਪੂ ਜੀ ਝੂਠ ਕਾਹਤੇ ਬੋਲਦੇ ਸੀ ਮੈਨੂੰ?
ਇਸ ਲਈ ਕਿ ਤੂੰ ਸਲਾਮਤ ਰਹੇ ਉੱਥੇ।
ਕੱਲ੍ਹ ਦੇ ਅਖਬਾਰ ਦੀ ਸੁਰਖੀ ਹੋਊਗੀ, ਪੰਜਾਬ ਮੇਂ ਚਾਰ ਆਤੰਕੀ ਢੇਰ।
ਉਹਦਾ ਨਾਂ ਬਾਗੜ ਸਿੰਘ ਆ, ਤੇਰਾ ਵਾਹ ਨਹੀਂ ਪਿਆ ਜੇ ਉਹਦੇ ਨਾਲ।
ਤੁਹਾਡੇ ਇੱਕ ਸਾਈਨ ਕਰਨ ਨਾਲ ਉਹਨਾਂ ਸਾਰੇ ਬੇਕਸੂਰਾਂ ਦੀ ਜ਼ਿੰਦਗੀ ਬਚ ਸਕਦੀ ਹੈ ਭਾਈਆ ਜੀ, ਬਸ ਇੱਕ ਸਾਈਨ।
ਛੱਡ ਦਿਆਂਗੇ ਫੌਜੀਆ, ਅਸੀਂ ਕਿਹੜਾ ਉਹਨੂੰ ਰੱਖ ਕੇ ਅਚਾਰ ਪਾਉਣਾ।
ਤੈਨੂੰ ਕਿਹਾ ਸੀ ਨਾ ਹੌਲੀ ਚੱਲ, ਇਹ ਜਲਦੀ ਪ੍ਰਮੋਸ਼ਨ ਪਾਉਣ ਦੇ ਚੱਕਰ 'ਚ ਅੰਨ੍ਹਾ ਹੋ ਗਿਆ ਤੂੰ। ਉਹ ਪ੍ਰਤਾਪ ਸਿੰਘ ਜੀ, ਕਾਨੂੰਨ ਕੋਲੋਂ ਕੁਝ ਲੈਣਾ ਤੇ ਕਾਨੂੰਨ ਨੂੰ ਕੁਝ ਦੇਣਾ ਵੀ ਤੇ ਪਊਗਾ ਨਾ।
ਤੁਸੀਂ ਹਜੇ ਵੀ ਇਨਸਾਫ ਦੀ ਉਮੀਦ ਲਾ ਕੇ ਬੈਠੇ ਹੋ?
ਇਹ ਕਾਨੂੰਨ ਦੀ ਅੱਖਾਂ ਤੇ ਪੱਟੀ ਆ ਤੇ ਕੰਨਾਂ ਤੋਂ ਬੋਲਾ ਆ। ਇੱਥੇ ਕੋਈ ਇਨਸਾਫ ਨਹੀਂ ਮਿਲ ਸਕਦਾ। ਐਦਾਂ ਬੁੱਕਾ ਅੱਡ ਕੇ ਨਹੀਂ ਮਿਲਣਾ, ਲੜਨਾ ਪੈਣਾ।
ਚੰਗਾ ਭਲਾ ਪਤਾ ਤੈਨੂੰ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਹੈ ਤੇ ਪੁਲਿਸ ਦੇ ਰਾਜ ਦੇ ਵਿੱਚ ਨਾ ਅਪੀਲ, ਨਾ ਦਲੀਲ, ਨਾ ਵਕੀਲ।
ਸਾਰੇ ਜਾਣਗੇ, ਇੱਕ ਇੱਕ ਕਰਕੇ ਸਾਰੇ ਜਾਣਗੇ।
ਇਹ ਫਿਲਮ ਦਾ ਨਾਂ ਜਿੱਦਾਂ 84 ਤੋਂ ਬਾਅਦ ਹੈ। ਇਹ ਇਨਸੀਡੈਂਟ ਜਿਹੜੇ ਆ, ਪਹਿਲਾਂ ਤਾਂ ਮੈਂ ਇੱਕ ਚੀਜ਼ ਕਲੀਅਰ ਕਰਦਾ ਕਿ ਜਿਹੜੀ ਅਸੀਂ ਲਹਿਰ ਦੀ ਗੱਲ ਕਰਦੇ ਹਾਂ, ਆਮ ਤੌਰ ਤੇ ਉਹਦੇ ਕੁਐਸਚਨ ਵੀ ਉੱਠੇ ਆ, ਉਸ ਥਾਟ ਨੂੰ ਪ੍ਰੋਸੈਸ ਦੇ ਵਿੱਚ ਰੱਖ ਕੇ ਫਿਲਮ ਨਹੀਂ ਲਿਖੀ। ਇਹ ਉਹ ਜਜ਼ਬਾਤ ਨੇ ਜਿਹੜੇ ਮੈਂ ਨਿੱਕੇ ਹੁੰਦਿਆਂ ਆਪਣੀਆਂ ਅੱਖਾਂ ਦੇ ਨਾਲ ਆਪਣੇ ਇਲਾਕੇ 'ਚ ਵੇਖੇ। ਮੇਰਾ ਪਿੰਡ ਬਿਆਸ ਦਰਿਆ ਦੇ ਬਿਲਕੁਲ ਕੰਢੇ ਤੇ, ਬੁੱਢਾ ਤੇ ਬਿਆਸ ਦੇ ਨਾਲ ਪਿੰਡ ਆ ਮੇਰਾ। ਜੋ ਮੈਂ ਵੇਖਿਆ ਉੱਥੇ ਚੀਜ਼ਾਂ, ਉਹ ਚੀਜ਼ਾਂ ਨੂੰ ਮੈਂ ਅਬਜ਼ੌਰਬ ਕਰਕੇ ਮੇਰੇ ਦਿਮਾਗ, ਮੇਰੇ ਜ਼ਿਹਨ ਦੇ ਵਿੱਚ ਉਹਨੂੰ ਮੈਂ ਕਾਗਜ਼ ਤੇ ਉਤਾਰਿਆ। ਸੋ ਇਹ ਸਾਰੀ ਟੀਮ ਜਿਹੜੀ ਬੈਠੀ ਹੈ, ਇਹਨਾਂ ਨੇ ਉਹਨਾਂ ਨੂੰ ਪਰਦੇ ਤੇ ਉਤਾਰਿਆ। ਤਾਂ ਇਹਦੇ ਵਿੱਚ ਅਸਲੀਅਤ ਆ, ਜਦੋਂ ਕੋਈ ਬੰਦਾ ਬਾਹਰੋਂ ਆਉਂਦਾ ਸੀਗਾ ਤੇ ਕੁਝ ਪੁਲਿਸ ਵਾਲੇ ਇਹੋ ਜਿਹੇ ਵੀ ਮੇਰੇ ਜ਼ਿਹਨ ਦੇ ਵਿੱਚ ਨੇ, ਕੁਝ ਸਰਕਲ ਦੇ ਵਿੱਚ, ਜਿਹੜੇ ਇੱਕ ਫਿਰੌਤੀ, ਇੱਕ ਤਾਰਾ ਲਵਾਉਣ ਦੇ ਵਾਸਤੇ ਐਨਕਾਊਂਟਰ ਕਰ ਦਿੰਦੇ ਸੀ। ਸੋ ਉਸ ਟੌਪਿਕ ਦੇ ਉੱਤੇ ਆ, ਕਿਸੇ ਦੇ ਪਰਸਨਲ ਦਰਦਾਂ ਨੂੰ ਅਸੀਂ ਛੂਹਣ ਦੀ ਕੋਸ਼ਿਸ਼ ਨਹੀਂ ਕਰਨੀ। ਅਸੀਂ ਜਸਟ ਇੱਕ ਕਹਾਣੀ ਲਿਖੀ ਹੈ ਔਰ ਬੜੀ ਨੀਟ ਐਂਡ ਕਲੀਨ ਜਿਹੀ ਕਹਾਣੀ ਹੈ, ਜਿਹਦੇ ਵਿੱਚ ਸਾਡੇ 4-5 ਕਰੈਕਟਰ ਨੇ। ਉਹਨਾਂ ਕਰੈਕਟਰਾਂ ਦੇ ਆਲੇ ਦੁਆਲੇ ਕਹਾਣੀ ਘੁੰਮਦੀ, ਉਹ ਸਾਰੇ ਕਰੈਕਟਰ ਇੱਕ ਬੰਦੇ ਤੋਂ ਅਫੈਕਟਡ ਨੇ। ਉਹ ਕਰੈਕਟਰ ਕੁਜਿੰਦਰ ਭਾਜੀ ਨੇ ਬਹੁਤ ਬਖੂਬੀ ਨਿਭਾਇਆ, ਬਹੁਤ ਕਰੈਕਟਰ ਨਿਭਾਇਆ। ਔਰ ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਕਿ ਇੱਕ ਫਿਲਮ ਆਈ ਸੀ ਪੰਜਾਬ 1984, ਤੇ ਪੰਜਾਬ 1984 ਦੇ ਵਿੱਚ ਕਰਤਾਰ ਚੀਮਾ ਨੇ ਕਰੈਕਟਰ ਕੀਤਾ ਸੀਗਾ, ਮਲਕੀਤ ਰੌਣੀ ਭਾਜੀ ਨੇ ਉਹਨਾਂ ਦੇ ਮਾਮੇ ਦਾ ਕਰੈਕਟਰ ਕੀਤਾ ਸੀਗਾ। ਜਦੋਂ ਦਿਲਜੀਤ ਦੋਸਾਂਝ ਨੂੰ ਪਿੱਛੋਂ ਪਿੱਠ 'ਚ ਗੋਲੀ ਮਾਰਦੇ ਆ, ਤੇ ਮਲਕੀਤ ਭਾਈ ਸਾਨੂੰ ਅੱਜ ਤੱਕ ਸੁਣਾਉਂਦੇ ਹੁੰਦੇ ਕਿ ਯਾਰ ਲੋਕ ਮੈਨੂੰ ਕਹਿੰਦੇ ਸੀ ਤੂੰ ਮੁੰਡੇ ਨੂੰ ਰੋਕ ਨਹੀਂ ਸਕਦਾ ਗੋਲੀ ਮਾਰਨ ਤੋਂ। ਲੋਕ ਇੰਨੇ ਕਨੈਕਟ ਹੋ ਗਏ ਸੀ ਉਸ ਫਿਲਮ ਦੇ ਨਾਲ। ਤੇ ਕਰਤਾਰ ਚੀਮਾ ਬਾਈ ਕਹਿੰਦਾ ਕਈ ਵਾਰੀ ਮੈਨੂੰ ਲੋਕਾਂ ਨੇ ਰੋਕ ਕੇ ਗਾਲਾਂ ਕੱਢੀਆਂ ਵੀ ਤੂੰ ਗੋਲੀ ਕਿੱਦਾਂ ਮਾਰੀ, ਲੋਕ ਇੰਨੇ ਜੁੜ ਗਏ ਸੀ। ਤਾਂ ਤੁਸੀਂ ਜਿਹੜੇ ਕਰੈਕਟਰ, ਜਿਹੜਾ ਗਾਂਧੀ ਭਾਜੀ ਨੇ ਕਰੈਕਟਰ ਕੀਤਾ ਜਾਂ ਰਿਚਾ ਨੇ ਕੀਤਾ ਜਾਂ ਮੈਡਮ ਨੇ ਕੀਤਾ, ਹਨਾ, ਜੱਗੀ ਭਾਈ ਨੇ ਕੀਤਾ ਔਰ ਪ੍ਰੋਡਿਊਸਰ ਭਾਈ ਨੇ ਕੀਤਾ, ਤੁਸੀਂ ਕਰੈਕਟਰ ਨਾਲ ਜੁੜ ਜਾਓਗੇ। ਸਭ ਤੋਂ ਵੱਧ ਨਫ਼ਰਤ ਤੁਹਾਨੂੰ ਭਾਜੀ ਦੇ ਕਰੈਕਟਰ ਨਾਲ ਹੋਊਗੀ, ਸਭ ਤੋਂ ਵੱਧ ਨਫ਼ਰਤ। ਪਰ ਮੈਂ ਇੱਕ ਚੀਜ਼ ਨੂੰ ਮਤਲਬ ਬੜੀ ਬਲੰਟਲੀ ਕਹਿਣਾ ਚਾਹੁੰਦਾ ਕਿ ਤੁਹਾਡੀ ਅੱਖ ਝਪਕਣ ਨੂੰ ਤੁਹਾਨੂੰ ਵਕਤ ਨਹੀਂ ਮਿਲੂਗਾ। ਇੱਕ ਇਹੋ ਜਿਹਾ ਕਾਰਵਾਂ ਹੈ ਕਿ ਜਿੱਦਾਂ ਮੈਂ ਆਮ ਤੌਰ ਤੇ ਹਰ ਮੀਡੀਆ 'ਚ ਗੱਲ ਕਰਦਾ ਹੁੰਦਾ ਕਿ "हम तो अकेले ही बढ़े थे मंजिल की जानिब, हम सफर मिलते गए, कारवां बनता गया।" ਇਹ ਉਹ ਕਾਰਵਾਂ ਤੁਹਾਡੇ ਸਾਹਮਣੇ ਬੈਠਾ ਤੇ ਮੈਂ ਕਹਿੰਦਾ ਭਾਜੀ ਅੱਗੇ ਅੱਗੇ।
ਸਰ, ਆਖਿਰ ਇਹਦੇ ਇਤਿਹਾਸ ਬਾਰੇ ਤੁਸੀਂ ਜਾਣਕਾਰੀ ਵੀ ਇਕੱਠੀ ਕੀਤੀ ਹੋਣੀ, ਉਹਦੇ ਬਾਰੇ ਥੋੜ੍ਹਾ ਜਿਹਾ।
ਭਾਜੀ, ਕੋਈ ਵੀ ਜਿਹੜੀ ਚੀਜ਼ ਬਣਦੀ ਆ ਨਾ, ਰੈਫਰੈਂਸ ਤੋਂ ਬਿਨਾਂ ਨਹੀਂ ਬਣਦੀ। ਆਪਾਂ ਕਹਿ ਦਿੰਦੇ ਕਿ ਸਾਡੇ ਦਿਮਾਗ ਦੀ ਉਪਜ ਆ, ਮੈਨੂੰ ਇੱਕ ਫੁਰਨਾ ਫੁਰਿਆ, ਮੈਨੂੰ ਇੱਕ ਕਹਾਣੀ ਦਾ ਥਾਟ ਆਇਆ। ਪਰ ਮੇਰੇ ਬ੍ਰਦਰ ਵੱਡਾ ਇੱਕ ਕਹਿੰਦਾ ਹੁੰਦਾ, ਹਮੇਸ਼ਾ ਸਮਝਾਉਂਦਾ ਹੁੰਦਾ, ਮੈਂ ਜਦੋਂ ਨੋਟਸ ਵੀ ਬੋਲਦਾ, ਮੈਂ ਕਈ ਵਾਰੀ ਕਹਿ ਦਿੰਦਾ ਕਿ ਮੈਨੂੰ ਇੱਕ ਨੋਟਸ ਆਇਆ, ਉਹ ਕਹਿੰਦਾ 20 ਸਾਲ ਪਹਿਲਾਂ ਇਹ ਤੈਨੂੰ ਮੈਂ ਸੁਣਾਈ ਸੀ ਗੱਲ। ਸਾਡੇ ਦਿਮਾਗ ਦੇ ਕਈ ਕਾਰਨਰ ਨੇ, ਕਈ ਖਾਨਿਆਂ ਦੇ ਵਿੱਚ ਸਾਨੂੰ ਕਦੀ ਰਿਚਾ ਨੇ ਗੱਲ ਸੁਣਾਈ ਹੋਵੇ, ਕਦੀ ਭਾਜੀ ਨੇ ਸੁਣਾਈ, ਕਦੀ ਮੇਰੇ ਦਾਦੇ ਨੇ ਸੁਣਾਈ ਹੋਵੇ, ਉਹ ਗੱਲਾਂ ਸਟੋਰ ਰਹਿੰਦੀਆਂ ਨੇ ਦਿਮਾਗ ਦੇ ਵਿੱਚ। ਜਦੋਂ ਅਸੀਂ ਕੋਈ ਗੱਲ ਜੋੜਦੇ ਹਾਂ ਤੇ ਸਾਡਾ ਦਿਮਾਗ ਉਸ ਗੱਲ ਦੇ ਨਾਲ ਗੱਲ ਨੂੰ ਲਿੰਕ ਕਰਕੇ ਉਹ ਗੱਲ ਕੱਢ ਲਿਆਉਂਦਾ ਵਿੱਚੋਂ। ਇਹ ਮੈਂ ਤਾਂ ਹੀ ਕਹਿੰਦਾ ਰੀਅਲ ਇਨਸੀਡੈਂਟ ਦੇ ਨਾਲ ਇਨਵੋਲਵ ਹੈ। ਰੈਫਰੈਂਸ ਉਹਨਾਂ ਦੇ ਨੇ, ਉਹਨਾਂ ਨੂੰ ਲੈ ਕੇ ਅਸੀਂ ਕਿਰਦਾਰ ਬਣਾਏ ਨੇ, ਉਹਨਾਂ ਤੋਂ ਕਰੈਕਟਰ ਚੁੱਕੇ ਨੇ। ਕਿੱਦਾਂ ਕੋਈ ਬਾਹਰੋਂ ਆਉਂਦਾ ਸੀਗਾ, ਕਿੱਦਾਂ ਕੋਈ ਕਾਲਜ ਪੜ੍ਹਦਾ ਸੀਗਾ, ਕਿੱਦਾਂ ਕਿਸੇ ਕੁੜੀ ਦਾ ਭਰਾ ਗਵਾਚ ਗਿਆ ਸੀਗਾ, ਕਿੱਦਾਂ ਕੋਈ ਫੌਜੀ ਸੀ ਜਿਹਦਾ ਭਾਈ ਨੇ ਕਰੈਕਟਰ ਕੀਤਾ, ਜਿਹੜਾ ਕਈ ਸਾਲਾਂ ਬਾਅਦ ਆਇਆ, ਉਹਨੂੰ ਮਰਿਆ ਘੋਸ਼ਿਤ ਕੀਤਾ ਹੋਇਆ, ਗੇਟ ਬਣਿਆ ਵਾ। ਉਹ ਇਹ ਇੱਦਾਂ ਦੀ ਬੜੀ ਡਿਫਰੈਂਟ ਜਿਹੀ ਕਹਾਣੀ ਹੈ। ਮਤਲਬ ਇਹਦੇ ਵਿੱਚ ਤੁਹਾਨੂੰ ਕਈ ਵੇਰੀਏਸ਼ਨਸ ਮਿਲਣਗੀਆਂ, ਮੈਂ ਦੱਸਣਾ ਨਹੀਂ ਚਾਹੁੰਦਾ, ਕਈ ਵੇਰੀਏਸ਼ਨਸ ਮਿਲਣਗੀਆਂ। ਐਂਡ ਦੇ ਵਿੱਚ ਜਿਹੜਾ ਹੁੱਕ ਹੈ, ਉਹ ਤੁਹਾਨੂੰ ਬਿਲਕੁਲ ਹੀ ਹਿਲਾ ਕੇ ਰੱਖ ਦੂ, ਜਿਹੜਾ ਬਿਲਕੁਲ ਆਖਰੀ ਸੀਨ 'ਚ ਖੁੱਲਦਾ। ਇਹ ਜੀ Chandigarh ਦੇ ਲਾਗੇ ਲਾਗੇ ਦੇ ਏਰੀਆ ਦੇ ਵਿੱਚ, ਜਿੱਦਾਂ ਦਰਿਆ ਵਾ, ਦਰਿਆਵਾਂ ਦੇ ਵਿੱਚ ਅਸੀਂ SYL ਦੇ ਵਿੱਚ ਕੁਝ ਪੁਰਾਣੀਆਂ ਲੋਕੇਸ਼ਨਸ ਲੱਭ ਕੇ, ਸੋ ਸਰਾਊਂਡਿੰਗ Chandigarh ਦੇ ਲਾਗੇ ਲਾਗੇ ਸ਼ੂਟ ਕੀਤੀ ਸਾਰੀ ਔਰ ਕੱਲ੍ਹ ਇਹ ਚੌਪਾਲ ਤੇ ਰਿਲੀਜ਼ ਹੋਈ ਹੈ ਜੀ।
सर, कितने एपिसोड है इसके?
ਇਹਦੇ ਜੀ 7 episode, last episode mega episode ਆ ਵੱਡਾ, ਮਤਲਬ 1 ਘੰਟੇ ਦਾ ਐਪੀਸੋਡ ਆ, ਟੋਟਲ 7 ਐਪੀਸੋਡ।
चौपाल पे इसकी टाइमिंग्स क्या रहेंगी सर?
ਹਾਂਜੀ, ਇਹ ਤੁਹਾਨੂੰ ਜੀ ਚੌਪਾਲ ਵਾਲੀ, ਹਾਂਜੀ।
टाइमिंग्स क्या है?
ਕਿਸ ਤਰ੍ਹਾਂ ਆਪਣੇ ਆਪ ਨੂੰ ਤੁਸੀਂ ਤਿਆਰ ਕੀਤਾ ਇਸ ਕਰੈਕਟਰ ਵਾਸਤੇ ਨਿਭਾਉਣ ਵਾਸਤੇ?
ਜਦੋਂ ਮੈਨੂੰ ਲੱਗਦਾ ਸਾਰੇ ਐਕਟਰਸ ਦਾ ਇੱਕੋ ਹੀ ਪ੍ਰੋਸੈਸ ਹੁੰਦਾ ਕਿ ਜਦੋਂ ਤੁਹਾਨੂੰ ਸਕ੍ਰਿਪਟ ਸੁਣਾਈ ਜਾਂਦੀ ਹੈ, ਜਦੋਂ ਤੁਸੀਂ ਉਹਦੇ ਲਈ ਕਮਿਟ ਕਰ ਲੈਂਦੇ ਹੋ, ਐਗਰੀਮੈਂਟ ਸਾਈਨ ਹੋ ਜਾਂਦਾ ਤੁਹਾਡਾ, ਫਿਰ ਉਸ ਤੋਂ ਬਾਅਦ ਤੁਸੀਂ ਸਕ੍ਰਿਪਟ ਦੇ ਵਿੱਚ ਡੁੱਬਣਾ ਸ਼ੁਰੂ ਕਰਦੇ ਹੋ। ਮੈਨੂੰ ਜਦੋਂ ਸਕ੍ਰਿਪਟ ਮਿਲੀ, ਮੈਂ ਸਕ੍ਰਿਪਟ ਇੱਕ ਵਾਰੀ ਨਹੀਂ ਕਈ ਵਾਰ ਪੜ੍ਹੀ। ਫਿਰ ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਇਸ ਕਰੈਕਟਰ ਦੀ ਲੁੱਕ ਕਿੱਦਾਂ ਦੀ ਡਿਜ਼ਾਈਨ ਕੀਤੀ ਜਾਵੇ। ਸੋ ਉਹ ਸਾਰੀ ਟੀਮ ਨਾਲ ਬੈਠ ਕੇ ਫਿਰ ਉਹਦੀ ਲੁੱਕ ਦੇ ਉੱਤੇ ਵਰਕ ਹੋਇਆ। ਫਿਰ ਉਹਦੇ ਕਾਸਟਿਊਮਸ ਤਾਂ ਮੋਸਟਲੀ ਇਹ ਯੂਨੀਫਾਰਮ ਦੇ ਵਿੱਚ ਰਹਿੰਦਾ ਹੈ। ਫਿਰ ਉਹਦੀ ਡਾਇਲੌਗ ਡਿਲੀਵਰੀ ਦਾ ਚਾਲ ਢਾਲ, ਉਹ ਕਿੱਦਾਂ ਬਿਹੇਵ ਕਰੂਗਾ, ਉਹਦਾ ਬਾਡੀ ਲੈਂਗੁਏਜ, ਇਹ ਸਾਰੀਆਂ ਚੀਜ਼ਾਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਪਹਿਲਾਂ ਤੋਂ ਰਿਆਜ਼ ਕਰਨਾ ਸ਼ੁਰੂ ਕਰ ਦਿੰਦੇ ਹੋ। ਬਾਕੀ ਅਸਲ ਕੰਮ ਤਾਂ ਡਾਇਰੈਕਟਰ ਦਾ ਹੁੰਦਾ ਹੈ ਕਿ ਜਦੋਂ ਤੁਸੀਂ ਡਾਇਰੈਕਟਰ ਸਾਹਮਣੇ ਪਹੁੰਚ ਕੇ ਆਪਣੀ ਜੋ ਤੁਹਾਡੀ ਤਿਆਰੀ ਕੀਤੀ ਹੁੰਦੀ ਹੈ ਉਸ ਕਰੈਕਟਰ ਨੂੰ ਲੈ ਕੇ, ਤੁਸੀਂ ਉਹ ਇੱਕ ਵਾਰੀ ਡਾਇਰੈਕਟਰ ਤੁਹਾਨੂੰ ਮੌਕਾ ਦਿੰਦਾ ਕਿ ਹਾਂ ਆਹ ਜੀ ਇਹ ਪਤੰਗਾ ਸਾਹਿਬ ਦੀ ਖਾਸੀਅਤ ਹੈ ਕਿ ਇੱਕ ਵਾਰੀ ਐਕਟਰ ਨੂੰ ਖੁੱਲ੍ਹਾ ਛੱਡਦੇ ਆ ਵੀ let's see ਕਿ ਇਹ ਬੰਦਾ ਟੇਬਲ ਤੇ ਕੀ ਲੈ ਕੇ ਆਉਂਦਾ, ਕਿੱਦਾਂ ਡਿਲੀਵਰ ਕਰਦਾ ਆਪਣੀ ਚੀਜ਼। ਤੇ ਸਾਡੀ ਬੜੀ ਵਧੀਆ ਪਹਿਲੇ ਦਿਨ ਤੋਂ ਹੀ ਕੈਮਿਸਟਰੀ ਮੇਰੇ ਸਾਹਿਬ ਨਾਲ ਪਤੰਗਾ ਸਾਹਿਬ ਦੀ ਡਾਇਰੈਕਸ਼ਨ ਦੇ ਵਿੱਚ। ਸਾਰੇ ਐਕਟਰ ਹੀ ਇਹ ਗੱਲ ਮੰਨਣਗੇ ਕਿ ਇਹ ਇਹਨਾਂ ਦਾ ਜੋ ਪੈਸ਼ਨ ਸੀਗਾ ਤੇ ਜਿੱਦਾਂ ਇਹਨਾਂ ਦੇ ਦਿਮਾਗ ਦੇ ਵਿੱਚ ਜਰਨੈਲ ਭਾਜੀ ਨੇ ਸੀਰੀਜ਼ ਤੇ ਕਰੈਕਟਰ ਵਸਾਏ ਹੋਏ ਸੀਗੇ, ਇਹਨਾਂ ਨੇ ਮਤਲਬ ਟਸ ਤੋਂ ਮਸ ਨਹੀਂ ਹੋਏ, ਆਪਣੀ ਜੋ ਚੀਜ਼ ਚਾਹੀਦੀ ਸੀ ਉਹ ਕਢਵਾਈ, ਹਰੇਕ ਕਰੈਕਟਰ ਕੋਲੋਂ ਬੈਸਟ ਕੰਮ ਲਿਆ। ਸੋ ਇਹ ਡਾਇਰੈਕਟਰ ਮੈਨੂੰ ਵਧੀਆ ਮਿਲੇ, ਮੈਂ ਸ਼ੁਕਰਗੁਜ਼ਾਰ ਆਪਣੇ ਛੋਟੇ ਵੀਰ ਪਤੰਗੇ ਦਾ। Thank you. So director ਸਾਹਿਬ ਹੁਣ ਆਪਣੇ ਵਿਚਾਰ ਰੱਖਣਗੇ, ਬੋਲਦੇ ਘੱਟ ਨੇ ਪਰ ਇਹਨਾਂ ਨੂੰ ਬੁਲਵਾ ਲਿਓ ਤੁਸੀਂ ਸਾਰੇ ਕੁਐਸਚਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਜੀ ਆਇਆਂ ਨੂੰ।
ਜਦੋਂ ਸ਼ੁਰੂਆਤ ਹੋਈ ਸੀ, ਮੈਨੂੰ ਲੱਗਦਾ ਹੈਗਾ ਕਿ ਅਸੀਂ ਆਸਟ੍ਰੇਲੀਆ ਇੱਕ ਫਿਲਮ ਕਰਨ ਗਏ ਸੀ ਤੇ ਉੱਥੇ ਇੱਕ ਫਿਲਮ ਕਰਨੀ ਸੀ ਤੇ ਅਸੀਂ ਕਿਹਾ ਵੀ ਚਲੋ ਜਿੰਨੀ ਦੇਰ ਉਹਦੀ ਤਿਆਰੀ ਚੱਲਦੀ ਹੈ ਤੇ ਅਸੀਂ ਵਾਪਸ ਚੱਲਦੇ ਹਾਂ। ਜਦੋਂ ਅਸੀਂ ਇੰਡੀਆ ਵਾਪਸ ਆਏ ਤੇ ਕੁਝ ਦਿਨਾਂ ਬਾਅਦ ਹੀ ਭਾਜੀ ਨੇ ਕਿਹਾ ਵੀ ਯਾਰ, ਉਹ ਫਿਲਮ ਬਾਅਦ ਦੇ ਵਿੱਚ ਕਰਦੇ ਹਾਂ, ਪਹਿਲਾਂ ਆਹ ਫਿਲਮ ਕਰਦੇ ਹਾਂ। ਸੋ ਮੇਰੀ ਜ਼ਿੰਦਗੀ ਦੀ ਸ਼ੁਰੂਆਤ ਵੀ ਜਰਨੈਲ ਭਾਜੀ ਦੇ ਨਾਲ ਹੀ ਹੋਈ ਹੈ। ਜਦੋਂ ਮੈਂ Chandigarh 'ਚ ਆਇਆ ਸੀ, ਫਿਲਮਾਂ ਦਾ ਪਤਾ ਕੁਛ ਨਹੀਂ ਸੀਗਾ ਕਿ ਕਿੱਦਾਂ ਬਣਦੀਆਂ, ਕੀ ਕਰਦੀਆਂ। ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਕੰਮ ਕਰਨੇ ਕੀ ਹੈ। ਕਾਲਜ ਟਾਈਮ ਥੀਏਟਰ ਜ਼ਰੂਰ ਕਰਦੇ ਸੀਗੇ। ਜਦੋਂ ਕਾਲਜ ਟਾਈਮ ਪੜ੍ਹਦੇ ਸੀ, ਭਾਜੀ ਦੀ ਫਿਲਮ ਆਈ ਸੀ ਸਾਡਾ ਹੱਕ, ਤੇ ਉਦੋਂ ਬਸ ਦੇਖ ਕੇ ਚੰਗਾ ਬਹੁਤ ਲੱਗਦਾ ਸੀਗਾ ਕਿ ਯਾਰ ਸਿਨੇਮਾ ਦੇ ਵਿੱਚ ਬਹੁਤ ਕੁਝ ਚੰਗਾ ਆ ਵੀ ਰਿਹਾ ਗਾ, ਉਹਨੂੰ ਐਕਸੈਪਟ ਵੀ ਕਰਨਾ ਗਾ ਤੇ ਲੈਟਸ ਕੇ ਕੁਝ ਆਪਾਂ ਵੀ ਕ੍ਰੀਏਟ ਕਰੀਏ। ਫਿਰ ਮੈਨੂੰ ਸੀਗਾ ਕਿ ਟੀਮ ਕਿਹੜੀ ਚੰਗੀ ਹੋਵੇ ਯਾਰ, ਕਿਹਦੇ ਨਾਲ ਆ ਕੇ ਕੰਮ ਕਰੀਏ। ਬਹੁਤ ਬਹੁਤ ਸਾਰੀਆਂ ਟੀਮਾਂ Chandigarh 'ਚ ਕੰਮ ਕਰ ਰਹੀਆਂ। ਫਿਰ ਮੈਂ ਜਰਨੈਲ ਭਾਜੀ ਦੇ ਨਾਲ ਆ ਕੇ ਇਹਨਾਂ ਨੇ, ਮੈਂ ਕਿਹਾ ਭਾਜੀ ਕਿ ਇੱਦਾਂ ਕੰਮ ਕਰਨਾ ਹੈ, ਤੇ ਜਰਨੈਲ ਭਾਜੀ ਨੇ ਮੈਨੂੰ ਜ਼ੀਰੋ ਤੋਂ ਸਟਾਰਟ ਕਰਾਇਆ ਹਰ ਇੱਕ ਡਿਪਾਰਟਮੈਂਟ ਦੇ ਵਿੱਚ ਕਿ ਤੈਨੂੰ ਇਹ ਕਰਨਾ ਚਾਹੀਦਾ, ਉਹ ਕਰਨਾ ਚਾਹੀਦਾ। ਤੇ ਜਦੋਂ ਵੀ ਕੁਝ ਕੰਮ ਹੁੰਦਾ, ਹਰੇਕ ਪ੍ਰਾਇਓਰਟੀ ਦੇ ਵਿੱਚ ਭਾਜੀ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ। ਸਾਡੀ ਪੂਰੀ ਟੀਮ ਵਿਰਾਸਤ ਫਿਲਮ, ਸਾਰਿਆਂ ਨੇ ਬੜਾ ਸਾਥ ਦਿੱਤਾ ਜੀ ਸਾਡਾ। ਸੋ ਜਿੰਨੇ ਆਰਟਿਸਟ ਬੈਠੇ ਆ, ਮੈਨੂੰ ਲੱਗਦਾ ਕਿ ਇੰਨੇ ਚੰਗੇ ਆਰਟਿਸਟ ਨੇ, ਨਵਜੋਤ, ਗਾਲੂ ਸਰ, ਰੀਚਾ, ਜਰਨੈਲ ਭਾਜੀ, ਕੁਲਵਿੰਦਰ ਭਾਜੀ, ਜੱਸਾ ਭਾਜੀ, ਮੈਮ ਜਿਹੜੀ, ਇਸ ਤੋਂ ਇਲਾਵਾ ਵੀ ਨੇ, ਕਿਰਨਦੀਪ ਹੋ ਗਏ, ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ ਕਿ ਮੈਨੂੰ ਰੀਟੇਕ ਕਹਿਣ ਦੀ ਲੋੜ ਨਹੀਂ ਸੀ ਪੈਂਦੀ। ਸਾਰਿਆਂ ਨੇ ਇੰਨਾ ਚੰਗਾ ਕੰਮ ਕੀਤਾ, ਮਤਲਬ ਮੈਨੂੰ ਐਂ ਲੱਗਦਾ ਸੀ ਇਹਨਾਂ ਸਾਰਿਆਂ ਨਾਲ ਇੰਨਾ ਪਿਆਰ ਹੋ ਗਿਆ ਸੀ ਮੈਨੂੰ ਸਾਰੇ ਕਰੈਕਟਰਾਂ ਦੇ ਨਾਲ, ਮੈਨੂੰ ਲੱਗਦਾ ਸੀ ਕਿ ਯਾਰ ਮੇਰੇ ਆਪਣੇ ਆ। ਮੈਂ ਇਸ ਜ਼ੋਨ ਚੋਂ ਹੀ, 1-1.5 ਸਾਲ ਹੋ ਗਿਆ ਸਾਨੂੰ ਫਿਲਮ ਕੀਤੀ ਨੂੰ, ਮੈਂ ਇਸ ਜ਼ੋਨ ਚੋਂ ਹੀ ਬਾਹਰ ਨਿਕਲ ਪਾਇਆ। ਜਦੋਂ ਐਡਿਟ ਵੀ ਕਰਦੇ ਸੀ, ਮੈਂ ਸੋਚਦਾ ਹੁੰਦਾ ਸੀ ਐਡਿਟ ਦੇ ਵਿੱਚ ਯਾਰ ਵੀ ਇੰਨਾ ਕੁ ਸੋਚਿਆ ਸੀ, ਇਹਨਾਂ ਨੇ ਉਹਦੇ ਤੋਂ ਚੰਗਾ ਪਰਫਾਰਮ ਕੀਤਾ। ਇਹਨਾਂ ਦੀ ਕਾਬਲੀਅਤ ਆ ਕੁਲਜਿੰਦਰ ਭਾਜੀ ਦੀ, ਸਾਰੇ ਆਰਟਿਸਟਾਂ ਦੀ ਹੋਈ। ਇਹਨਾਂ ਨੇ ਖੁਦ ਖੁਦ ਕੇ ਕੁਝ ਡਾਇਲੌਗ ਲਈ ਅੜਕਣਾ ਜਾਂ ਕੁਝ ਕਰਨਾ, ਜੱਸੀ ਇੱਥੇ ਹੋਣਾ ਆ, ਜੱਸੀ ਪੋਇਟ, ਨੇ ਸਾਡੇ ਨਾਲ ਸਕਰੀਨ ਪਲੇ ਤੇ ਡਾਇਲੌਗਸ ਲਿਖੇ ਨੇ, ਅਜੇ ਨੇ ਲਿਖੇ ਨੇ। ਸੋ ਇਹਨਾਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਤੇ ਮੇਰਾ ਕੰਮ ਬਹੁਤ ਆਸਾਨ ਹੋ ਗਿਆ। ਸੋ ਵੈਸੇ ਅੱਜ ਪਹਿਲੀ ਵਾਰੀ ਬੋਲ ਰਿਹਾ, ਮੈਨੂੰ ਪਤਾ ਹੀ ਨਹੀਂ ਆ ਕਿ ਕੀ ਕਹੀਦਾ, ਕੀ ਨਹੀਂ ਕਹੀਦਾ, ਪਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦੀ, ਸਾਰੇ ਆਰਟਿਸਟਾਂ ਨੂੰ ਮੈਂ ਕਹਿੰਦਾ ਕਿ ਮੈਂ ਨਹੀਂ ਕੁਛ ਕੀਤਾ, ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੇਰੀ ਇੱਜ਼ਤ ਬਣਾਈ ਆ। ਇਹ ਸਾਰੀ ਇੱਜ਼ਤ ਮੇਰੀ ਤੁਹਾਡੇ ਕਰਕੇ ਆ, ਤੁਸੀਂ ਸਾਰਿਆਂ ਨੇ ਇੰਨਾ ਚੰਗਾ ਪਰਫਾਰਮ ਕੀਤਾ। ਮੈਂ ਤਾਂ ਹਜੇ ਬੱਚਾ, ਤੁਹਾਡੇ ਕੋਲ ਦੇਖ ਕੇ ਸਿੱਖਦਾ ਰਿਹਾ, ਤੁਹਾਨੂੰ ਟੀਵੀ ਤੇ ਦੇਖਦਾ ਰਿਹਾ, ਪਰ ਇਹਨਾਂ ਸਾਰਿਆਂ ਨੇ ਇੰਨਾ ਸੋਹਣਾ ਕੰਮ ਕੀਤਾ। ਰਿਚਾ ਨੇ ਇੰਨਾ ਸੋਹਣਾ ਕੰਮ ਕੀਤਾ, ਇੰਨਾ ਕਮਾਲ ਦਾ ਟੈਲੈਂਟ ਆ। ਗਾਲੂ ਭਾਜੀ ਅੱਗੇ, ਜਿੰਨੀ ਵਾਰੀ ਮਰਜ਼ੀ ਨਾਮ ਲੈ ਲਿਓ, ਉਨੇ ਵਾਰੀ ਘੱਟ। ਹਾਂ ਹਾਂਜੀ, ਸੋ ਸਾਡੇ ਨਾਲ ਅਰੁਣਦੀਪ ਤੇਜੀ ਮੇਰਾ ਡੀਓਪੀ ਜੀ ਅੱਜ ਆ ਨਹੀਂ ਸਕੇ ਕਿਉਂਕਿ ਸਾਡੇ ਪਲਾਨ ਬਹੁਤ ਹੋਰ ਵੀ ਸੀਗੇ, ਜਿਹਦਾ ਕਰਕੇ ਉਹ ਸ਼ਾਰਟ ਨੋਟਿਸ ਦੇ ਉੱਤੇ ਆ ਨਹੀਂ ਸਕੇ। ਸਾਡਾ ਅਰੁਣਦੀਪ ਤੇਜੀ, ਸਨੀ ਐਸੋਸੀਏਟ ਇੱਥੇ ਹੋਣੇ ਨੇ ਤੇ ਹਾਂ ਜਸ਼ਨ ਮੇਰਾ ਚੀਫ। ਇਹਨਾਂ ਸਾਰੇ ਮੁੰਡਿਆਂ ਨੇ ਇੰਨਾ ਕੰਮ ਨੂੰ ਸੰਭਾਲਿਆ ਕਿ ਮੈਂ ਤਾਂ ਜਸਟ ਚੇਅਰ ਤੇ ਬੈਠਦਾ ਸੀ, ਮੇਰੇ ਆਉਂਦਿਆਂ ਨੂੰ, ਮੇਰੇ ਬੈਠੇ ਨੂੰ ਸਾਰਾ ਕੰਮ ਮੈਨੇਜ ਕਰ ਦਿੰਦੇ ਸੀ। ਹਾਂ, ਸੋ ਇਹ ਪ੍ਰੋਜੈਕਟ ਨੂੰ ਵੈਸੇ ਜਿਹੜਾ ਕੀਤਾ ਗਿਆ ਚੌਪਾਲ ਦੀ ਟੀਮ ਵੱਲੋਂ, ਭਗਵੰਤ ਵਿਰਕ ਵੱਲੋਂ ਨਾਲ ਤੇ ਜਰਨੈਲ ਭਾਜੀ ਨੇ, ਇਹਨਾਂ ਨੇ ਇਸ ਪ੍ਰੋਜੈਕਟ ਨੂੰ ਐਸੋਸੀਏਟ ਹੋ ਕੇ ਇਹ ਕੀਤਾ ਗਿਆ। ਨਿਤਿਨ ਬਾਈ ਨੇ ਖੜੇ ਹੋਏ ਨੇ, ਇਹਨਾਂ ਦੀ ਤਾਰੀਫ ਆ ਕਿ ਪਹਿਲਾਂ ਇੱਕ ਸਾਲ ਤੋਂ ਕੰਮ ਚੱਲ ਰਿਹਾ ਸੀ, ਮੈਨੂੰ ਲੱਗਦਾ 3 ਰਾਤਾਂ ਤੋਂ ਲਗਾਤਾਰ ਨਾਲ ਜਾਗ ਰਹੇ ਆ। ਜਿਹੜਾ ਉਹਨਾਂ ਦਾ ਡੈਜ਼ਿਗਨੇਸ਼ਨ ਆ, ਪੋਸਟ ਹੈ, ਇਹਨਾਂ ਥੱਲੇ ਬਹੁਤ ਵਧੀਆ ਕੰਮ ਕਰਦੇ ਆ, ਪਰ ਇਹਨਾਂ ਲਈ ਵੀ ਇੱਕ ਬਹੁਤ ਵੱਡੀ ਸਾਨੂੰ ਐਪਰੀਸ਼ੀਏਟ ਕਰੀਏ ਆਪਾਂ ਤਾੜੀਆਂ ਦੇ ਨਾਲ। 3 ਦਿਨ ਤੋਂ ਸੁੱਤੇ ਨਹੀਂ ਆ, ਅੱਜ ਇਸ ਟ੍ਰੇਲਰ ਨੂੰ ਤੇ ਇਸ ਸੀਰੀਜ਼ ਨੂੰ ਇੱਥੇ ਤੱਕ ਲੈ ਕੇ ਆਉਣਗੇ। ਰਕੇਸ਼ ਭਾਈ ਸਪੈਸ਼ਲੀ, ਸੌਰੀ, ਬਾਂਸਲ ਜੀ ਦਾ ਧੰਨਵਾਦ, ਰਕੇਸ਼ ਭਾਈ, ਨਿਤਿਨ ਭਾਈ, ਸੋ ਸਾਰੀ ਟੀਮ ਦੇ ਨਾਲ। ਕਈਆਂ ਦਾ ਨਾਮ ਮੇਰੇ ਕੋਲ ਰਹਿ ਰਿਹਾ ਹੋਣਾ ਜੀ, ਮੈਂ ਮਾਫੀ ਚਾਹੁੰਦਾ, ਮੇਰਾ ਪਹਿਲੀ ਪਹਿਲੀ ਵਾਰੀ ਆ, ਸੋ ਕਿਤੇ ਕੋਈ ਸਾਲ ਤੋਂ ਕੰਮ ਕਰ ਰਹੇ ਸੀ। ਸੋ ਇਹ ਥਾਟ ਪ੍ਰੋਸੈਸ ਇਹਨਾਂ ਨੇ ਲਿਖਿਆ ਹੋਇਆ ਸੀ, ਕੰਮ ਚੱਲ ਰਿਹਾ ਸੀ, ਮੈਂ ਤਾਂ ਬਹੁਤ ਲੇਟ ਜੁਆਇਨ ਕੀਤਾ। ਫਿਰ ਅਜੇਦੀਪ, ਅਜੇ ਸੰਧੂ ਹੈ ਮੁੰਡਾ ਸਾਡਾ ਰਾਈਟਰ, ਉਹਨਾਂ ਨੇ ਭਾਜੀ ਦੇ ਨਾਲ ਐਡੀਸ਼ਨਲ ਸਕਰੀਨ ਪਲੇ ਲਿਖਿਆ, ਡਾਇਲੌਗ ਲਿਖੇ, ਜੱਸੀ ਪੋਇਟ ਨੇ ਲਿਖੇ ਨੇ। ਸੋ ਆਪਣਾ ਮੁੰਡਾ ਸੰਦੀਪ ਹੈਗਾ ਜੀ, ਹਨਾ, ਉਹ ਸੰਦੀਪ ਨੇ ਭਾਜੀ ਦੇ ਨਾਲ ਅਸਿਸਟ ਕੀਤਾ ਰਾਈਟਿੰਗ ਦੇ ਵਿੱਚ ਇਹਨਾਂ ਸਾਰੇ ਮੁੰਡਿਆਂ ਨੇ। ਸੋ ਤਕਰੀਬਨ 2-2.5 ਸਾਲ ਇਹਨਾਂ ਨੇ ਰਾਈਟਿੰਗ ਕੀਤੀ ਤੇ ਅਸੀਂ ਪਿਛਲੇ ਸਾਲ ਨਵੰਬਰ ਦੇ ਵਿੱਚ ਪ੍ਰੀ ਪ੍ਰੋਡਕਸ਼ਨ ਕੀਤੀ ਹੈ। ਮੈਨੂੰ ਲੱਗਦਾ ਪਹਿਲੀ ਫਿਲਮ ਹੋਣੀ ਹੈ ਜਿਹਦੀ, ਸੀਰੀਜ਼ ਹੋਣੀ ਹੈ ਜਿਹਦੀ ਇੰਨੀ ਲੰਬੀ ਪ੍ਰੀ ਪ੍ਰੋਡਕਸ਼ਨ ਕੀਤੀ। ਨਵੰਬਰ ਤੋਂ ਲੈ ਕੇ ਤਕਰੀਬਨ ਅਸੀਂ ਅਪ੍ਰੈਲ ਦੇ ਆਸੇ-ਪਾਸੇ ਤੱਕ 4-5 ਮਹੀਨੇ ਅਸੀਂ ਪ੍ਰੀ ਪ੍ਰੋਡਕਸ਼ਨ ਕੀਤੀ। ਹਰੇਕ ਆਰਟਿਸਟ ਦੀ ਲੁੱਕ ਟੈਸਟ ਹੋਈ, ਸਾਰੇ ਆਰਟਿਸਟਾਂ ਨੇ ਇੰਨਾ ਐਪਰੀਸ਼ੀਏਟ ਕੀਤਾ, ਸਾਥ ਦਿੱਤਾ। ਅਸੀਂ ਬੈਠ ਕੇ ਪਹਿਲਾਂ ਕਲਾਸਿਸ ਵੀ ਸਾਰਿਆਂ ਦੀ ਇਕੱਠਿਆਂ ਦੀ ਜੁਆਇਨ ਕੀਤੀਆਂ, ਭਾਜੀ ਹੁਣੇ ਆਏ, ਡਿਸਕਸ ਕੀਤਾ ਕਿ ਕਿਹਦਾ ਕੀ ਕਰੈਕਟਰ ਆ। ਸੋ ਮੈਂ ਜਿੰਨਾ ਸੋਚਦਾ ਸੀ ਉਹਦੇ ਤੋਂ ਵੱਧ ਸਾਰਿਆਂ ਨੇ ਪਰਫਾਰਮ ਕੀਤਾ। ਮੈਂ ਫਿਰ ਕਹਿੰਦਾ ਕਿ ਮੇਰਾ ਕੰਮ ਆਸਾਨ ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਰੇ ਚੰਗੇ।
ਸਰ, ਡਾਇਰੈਕਸ਼ਨ ਦਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ?
ਗੱਲ ਹੈ ਜਿਹੜੀ ਭਾਜੀ ਨਹੀਂ ਦੱਸਣਾ ਚਾਹੁੰਦੇ, but is very modest.
direction ਦਾ ਕਿਸ ਤਰ੍ਹਾਂ ਦਾ Experience ਹੋਇਆ?
ਡਾਇਰੈਕਸ਼ਨ ਜੀ, ਮੈਂ ਨਾ ਵੈਸੇ ਮੈਂ ਇੰਜੀਨੀਅਰਿੰਗ ਦਾ ਸਟੂਡੈਂਟ ਹਾਂ ਤੇ ਕਾਲਜ ਟਾਈਮ ਥੀਏਟਰ ਜ਼ਰੂਰ ਕਰਦੇ ਹੁੰਦੇ ਸੀ ਤੇ ਮੈਂ ਭਾਜੀ ਨੂੰ ਆ ਕੇ ਕਿਹਾ ਕਿ ਭਾਜੀ, ਮੈਂ ਡਾਇਰੈਕਸ਼ਨ ਲਾਈਨ ਦੇ ਵਿੱਚ ਆਉਣਾ ਚਾਹੁੰਦਾ। ਭਾਜੀ ਕਹਿੰਦੇ ਫਿਰ ਸਿੱਖਣਾ ਪੈਣਾ ਬਈ ਸਾਰਾ ਕੁਝ, ਕੱਲਾ ਚੇਅਰ ਤੇ ਬੈਠ ਕੇ ਐਕਸ਼ਨ ਤੇ ਕਰਕੇ ਬਣਨਾ ਨਹੀਂ ਆ। ਸੋ ਬਹੁਤ ਸਾਰੀਆਂ ਫਿਲਮਾਂ ਪੰਜਾਬ ਦੀਆਂ ਨੇ ਜਿਹੜੀਆਂ ਸੁਪਰ ਹਿੱਟ ਨੇ, ਉਹਨਾਂ ਦੇ ਵਿੱਚ ਭਾਜੀ ਦੇ ਥਰੂ ਮੈਨੂੰ ਮੌਕਾ ਮਿਲਿਆ ਅਸਿਸਟ ਕਰਨ ਦਾ। ਮੈਂ ਹਰ ਇੱਕ ਡਿਪਾਰਟਮੈਂਟ, ਕਾਸਟਿਊਮ, ਪ੍ਰੋਡਕਸ਼ਨ, ਕਿਹੜਾ ਡਿਪਾਰਟਮੈਂਟ ਆ ਜਿਹਦੇ 'ਚ ਕੰਮ ਨਹੀਂ ਕੀਤਾ।
ਸੋ ਪਹਿਲਾਂ ਕਰਦੇ ਰਹੇ ਹਾਂ ਕੰਮ, ਫਿਰ ਹੌਲੀ ਹੌਲੀ ਕੈਮਰਾ ਦੇ ਨੇੜੇ ਪਹੁੰਚੇ ਹਾਂ। ਕੋਈ ਇੱਕ ਸਫ਼ਰ ਮੈਨੂੰ ਲੱਗਦਾ ਕਿ ਪਹਿਲੇ ਦਿਨ ਦੀ ਜੌਬ ਸੀ, ਮੈਂ ਗੱਡੀ ਚਲਾ ਰਿਹਾ ਸੀਗਾ ਸਮਾਨ ਖਰੀਦਣ ਦੀ, ਤੇ ਮੈਂ ਕਿਹਾ, ਭਾਜੀ, ਨੇੜੇ ਰਹਿਣਾ ਕੈਮਰੇ ਦੇ। ਉਹ ਭਾਜੀ ਕਹਿੰਦੇ ਆਉਣਾ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਆ ਨਾ ਵੀ ਮੇਨ ਫਾਈਟ ਤੋਂ ਪਹਿਲਾਂ ਦਾ ਜਿਹੜਾ ਸਟਰਗਲ ਹੁੰਦਾ, ਸਾਨੂੰ ਨਹੀਂ ਸਮਝ ਆਉਂਦਾ ਕਿ ਯਾਰ ਇਹਦੀ ਕੀ ਲੋੜ ਆ, ਮੈਂ ਤਾਂ ਉਹ ਬਣਨਾ। ਪਰ ਉਹ ਜੋ ਪ੍ਰੋਸੈਸ ਦੇ ਵਿੱਚੋਂ ਨਿਕਲਿਆ ਮੈਂ ਤੇ ਉਹਨੇ ਇੱਥੋਂ ਤੱਕ ਪਹੁੰਚਾਇਆ, ਉਹ ਦੇਖ ਕੇ ਸਿੱਖਿਆ ਸੀ। ਭਾਜੀ ਨੇ ਕਈ ਚੰਗੇ ਡਾਇਰੈਕਟਰ ਦੇ ਨਾਲ ਸਾਨੂੰ ਲਾਇਆ, ਕਈ ਚੰਗੇ ਡਾਇਰੈਕਟਰ ਦੇ ਕਹਿ ਲਓ ਕਿ ਸ਼ੈਡੋ ਦੇ ਵਿੱਚ ਮੈਂ ਉਹਨਾਂ ਦੇ ਨਾਲ ਰਹਿ ਕੇ ਕੰਮ ਸਿੱਖਿਆ ਤੇ ਫਿਰ ਐਟ the and ਇਸ ਜਗ੍ਹਾ ਤੇ ਆ ਕੇ ਅੱਜ ਬੈਠਾ।
Thanks for watching. Please like, share and subscribe my channel.